ਬੀਤੇ ਦਿਨਾਂ ਦੇ ਦੌਰਾਨ bbmb ਦੀ ਤਕਨੀਕੀ ਕਮੇਟੀ ਦੀ ਜੋ ਅਹਿਮ ਮੀਟਿੰਗ ਹੋਈ ਤਾਂ ਪਾਣੀਆਂ ਦੀ ਵੰਡ ਨੂੰ ਲੈ ਕੇ ਫੈਸਲਾ ਕੀਤਾ ਗਿਆ। ਪੰਜਾਬ, ਹਰਿਆਣਾ ਤੇ ਰਾਜਸਥਾਨ ਨੂੰ ਉਹਨਾਂ ਦੀ ਡਿਮਾਂਡ ਦੇ ਮੁਤਾਬਿਕ ਜੋ ਹੈ ਪਾਣੀਆਂ ਦੀ ਵੰਡ ਕਰਨ ਨੂੰ ਤੈਅ ਕੀਤਾ ਗਿਆ। ਪੰਜਾਬ ਨੂੰ ਸਤਾਰਾਂ ਹਜ਼ਾਰ ਕਿਊਸਿਕ ਪਾਣੀ, ਰਾਜਸਥਾਨ ਨੂੰ ਬਾਰਾਂ ਹਜ਼ਾਰ ਚਾਰ ਸੌ ਕਿਊਸਿਕ ਪਾਣੀ ਤੇ ਹਰਿਆਣਾ ਨੂੰ ਦਸ ਹਜ਼ਾਰ ਤਿੰਨ ਸੌ ਕਿਊਸਿਕ ਪਾਣੀ ਮਿਲੇਗਾ। ਹਰਿਆਣਾ ਨੂੰ ਇੱਕੀ ਮਈ ਤੋਂ ਦਸ ਦਿਨਾਂ ਦੇ ਲਈ ਦਸ ਹਜ਼ਾਰ ਤਿੰਨ ਸੌ ਕਿਊਸਿਕ ਪਾਣੀ ਅਲਾਟ ਕੀਤਾ ਜਾ ਰਿਹਾ ਹੈ। ਭਾਖੜਾ ਮੇਨ ਲਾਈਨ ਨਹਿਰ ਦੀ ਸੁਰੱਖਿਅਤ ਢਾਉਣ ਸਮਰੱਥਾ ਦੇ ਆਧਾਰ ਤੇ ਹੀ ਹਰਿਆਣਾ ਨੂੰ ਪਾਣੀ ਦੀ ਅਲਾਟਮੈਂਟ ਹੋਏਗੀ। ਦੱਸਦੇ ਕਿ ਪੰਜਾਬ, ਹਰਿਆਣਾ ਤੇ ਰਾਜਸਥਾਨ ਨੂੰ ਉਹਨਾਂ ਦੀ ਮੰਗ ਦੇ ਮੁਤਾਬਿਕ ਹੀ ਪਾਣੀਆਂ ਦੀ ਵੰਡ ਕੀਤੀ ਜਾ ਰਹੀ ਹੈ। ਮਨੋਜ ਜੋਸ਼ੀ ਸਾਡੇ ਨਾਲ ਜੁੜੇ ਨੇ। ਮਨੋਜ ਜੀ, ਕੀ ਜਾਣਕਾਰੀ, ਕਦੋਂ ਤੋਂ ਪ੍ਰਕਿਰਿਆ ਸ਼ੁਰੂ ਹੋ ਜਾਏਗੀ ਔਰ ਕਿਸ ਪ੍ਰਕਿਰਿਆ ਦੇ ਤਹਿਤ ਪਾਣੀ ਦੀ ਵੰਡ ਹੋ ਰਹੀ ਹੈ?
ਅ, ਬਿਲਕੁਲ ਗਗਨ, ਆਪਾਂ ਗੱਲ ਕਰੀਏ ਕਿ ਅੱਜ ਜਿਹੜੀ ਹੈਗੀ ਇੱਕੀ ਤਰੀਕ ਹੈ ਤੇ ਜਿੱਦਾਂ ਮੁੱਖ ਮੰਤਰੀ ਸਾਹਿਬ ਨੇ ਦੱਸਿਆ ਸੀਗਾ ਕਿ ਜੋ ਪਾਣੀ ਦੀ ਐਲੋਕੇਸ਼ਨ ਹੁੰਦੀ ਹੈ ਇੱਕ ਸਾਲ ਵਾਸਤੇ ਹੁੰਦੀ ਹੈ, ਉਹ ਵੀਹ ਮਈ ਦਾ ਆਖਰੀ ਦਿਨ ਹੁੰਦਾ ਹੈ ਤੇ ਇੱਕੀ ਮਈ ਤੋਂ ਦੁਬਾਰਾ ਤੋਂ ਸ਼ੁਰੂ ਹੁੰਦੀ ਹੈ। ਤੇ ਅੱਜ ਇੱਕੀ ਮਈ ਆ ਗਈ ਹੈ। ਜੋ ਵਾਅਦਾ ਕੀਤਾ ਸੀਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿ ਇੱਕੀ ਮਈ ਤੋਂ ਅਸੀਂ ਹਰਿਆਣਾ ਨੂੰ ਪਾਣੀ ਛੱਡ ਦਿਆਂਗੇ, ਤੇ ਇਹਦਾ ਮਕਸਦ ਇੱਕ ਹੀ ਸੀਗਾ ਕਿ ਅਸੀਂ ਕੋਈ ਧੱਕਾ ਨਹੀਂ ਕਰ ਰਹੇ। ਜਿੰਨਾ ਤੁਹਾਨੂੰ ਪਾਣੀ ਮਿਲਿਆ ਸੀਗਾ, ਤੁਸੀਂ ਉਹ ਪਾਣੀ ਮਾਰਚ 'ਚ ਖਤਮ ਕਰਤਾ। ਉਸ ਤੋਂ ਬਾਅਦ ਤੁਸੀਂ ਸਾਡੇ ਤੋਂ ਪਾਣੀ ਮੰਗ ਰਹੇ, ਅਸੀਂ ਤੁਹਾਨੂੰ ਫਿਰ ਵੀ ਚਾਰ ਚਾਰ ਕਿਊਸਿਕ ਪਾਣੀ ਦਿੱਤਾ। ਤੁਸੀਂ ਪਚਾਸੀ ਸੌ ਕਿਊਸਿਕ ਮੰਗਦੇ, ਅਸੀਂ ਨਹੀਂ ਦੇਵਾਂਗੇ, ਸਾਡੇ ਕੋਲ ਪਾਣੀ ਨਹੀਂ ਹੈ। ਵੀਹ ਤਰੀਕ ਤੱਕ ਤੁਹਾਡਾ ਕੋਟਾ ਸੀਗਾ, ਤੁਸੀਂ ਉਸ ਤੋਂ ਬਾਅਦ ਇੱਕੀ ਤਰੀਕ ਨੂੰ ਨਵਾਂ ਕੋਟਾ ਹੁੰਦਾ, ਤੁਹਾਨੂੰ ਇੱਕੀ ਤਰੀਕ ਤੋਂ ਪਾਣੀ ਛੱਡ ਦਾਂਗੇ। ਅੱਜ ਮੁੱਖ ਮੰਤਰੀ ਜਿਹੜੇ ਨੰਗਲ ਡੈਮ ਜਾਣਗੇ, ਪਾਣੀ ਛੱਡਣਗੇ ਹਰਿਆਣਾ ਵਾਸਤੇ। ਪਰ ਇੱਕ ਗੱਲ ਹੋਰ ਆਈ ਹੈ ਕਿ ਟੈਕਨੀਕਲ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਸੀ ਪੰਦਰਾਂ ਤਰੀਕ ਨੂੰ, ਉਹਦੇ ਵਿੱਚ ਕਿਹਾ ਗਿਆ ਕਿ ਦਸ ਹਜ਼ਾਰ ਤਿੰਨ ਸੌ ਕਿਊਸਿਕ ਪਾਣੀ ਚਾਹੀਦਾ ਹੈਗਾ, ਜਦਕਿ ਉਸ ਨੂੰ ਵੀ ਖਾਰਜ ਕੀਤਾ ਕਿ ਤੁਸੀਂ ਅੱਠ ਜਿਹੜੀ ਹੈਗੀ ਹੈ ਅਗਸਤ ਜਿਹੜੀ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਲੈਟਰ ਭੇਜਿਆ ਸੀਗਾ ਸਾਨੂੰ, ਉਸ ਤੋਂ ਬਾਅਦ ਵੀ ਲੈਟਰ ਭੇਜਿਆ, ਉਸ ਦੀ ਪਚਾਨਵੇਂ ਸੌ ਪੱਚੀ ਜਿਹੜਾ ਕਿਊਸਿਕ ਪਾਣੀ ਹੈਗਾ ਉਹਦੀ ਤੁਸੀਂ ਡਿਮਾਂਡ ਕੀਤੀ ਗਈ ਹੈਗੀ ਹੈ ਤੇ ਅਸੀਂ ਤੁਹਾਨੂੰ ਉਹੀ ਪਾਣੀ ਦੇਵਾਂਗੇ। ਅੱਜ ਉਹੀ ਪਾਣੀ ਛੱਡਿਆ ਜਾਊਗਾ, ਪਚਾਨਵੇਂ ਸੌ ਪੱਚੀ ਕਿਊਸਿਕ ਪਾਣੀ ਦਿੱਤਾ ਜਾਊਗਾ ਤੇ ਉਸ ਤੋਂ ਜ਼ਿਆਦਾ ਪਾਣੀ ਨਹੀਂ ਮਿਲੇਗਾ। ਇਹ ਦਸ ਦਿਨ ਦੀ ਐਲੋਕੇਸ਼ਨ ਹੈਗੀ, ਆਪਾਂ ਕਹੀਏ ਇੱਕੀ ਤਰੀਕ ਤੋਂ ਲੈ ਕੇ ਤੀਹ ਮਈ ਤੱਕ ਦੀ ਜਿਹੜੀ ਹੈਗੀ ਹੈ ਉਹ ਐਲੋਕੇਸ਼ਨ ਹੈਗੀ ਹੈ। ਉਸ ਤੋਂ ਬਾਅਦ ਅਗਲੇ ਮਹੀਨੇ ਦੀ ਐਲੋਕੇਸ਼ਨ ਫੇਰ ਹੋਏਗੀ। ਕਿਉਂਕਿ ਹੁੰਦਾ ਇੱਦਾਂ ਹੈਗਾ ਕਿ ਜਦੋਂ ਕੋਈ ਮੀਂਹ ਪੈਂਦੇ ਨੇ, ਬਾਰਿਸ਼ਾਂ ਹੁੰਦੀਆਂ ਨੇ, ਬਾਰਿਸ਼ ਨਾਲ ਡੈਮ ਸਾਰੇ ਭਰ ਜਾਂਦੇ ਨੇ। ਭਰਨ ਤੋਂ ਬਾਅਦ ਜਦੋਂ ਅਗਸਤ ਦਾ ਮਹੀਨਾ ਆਉਂਦਾ ਤਾਂ ਉਸ ਟਾਈਮ ਸਾਰੇ ਪਾਣੀ ਦੀ ਐਲੋਕੇਸ਼ਨ ਹੋ ਜਾਂਦੀ ਵੀ ਕਿਸ ਨੂੰ ਕਿੰਨਾ ਕਿੰਨਾ ਪਾਣੀ ਜਾਵੇਗਾ। ਇਹ ਵੀ ਐਲੋਕੇਸ਼ਨ ਹੁੰਦੀ ਹੈ ਕਿਹੜੇ ਮਹੀਨੇ ਕਿੰਨਾ ਪਾਣੀ ਹੈ, ਡਿਮਾਂਡ ਮੰਗ ਲਿੱਤੀ ਜਾਂਦੀ, ਉਸ ਹਿਸਾਬ ਨਾਲ ਪਾਣੀ ਡਿਮਾਂਡ ਦੇ ਅਨੁਸਾਰ ਹਰ ਮਹੀਨੇ ਦੀ ਡਿਮਾਂਡ ਜਿਹੜੀ ਹੁੰਦੀ ਹੈ ਉਹਦੇ ਅਨੁਸਾਰ ਪਾਣੀ ਛੱਡਿਆ ਜਾਂਦਾ ਹੈਗਾ।
ਜੀ
ਤੇ ਇਸ ਵਾਰ ਵੀ ਜਿਹੜੇ ਹਰਿਆਣਾ ਨੂੰ ਕਿਹਾ ਗਿਆ ਕਿ ਤੁਸੀਂ ਤੁਹਾਨੂੰ ਐਲੋਕੇਸ਼ਨ ਹੋਏਗੀ, ਪਰ ਤੁਸੀਂ ਪਾਣੀ ਨੂੰ ਸੰਜਮ ਨਾਲ ਵਰਤਿਓ, ਪਾਣੀ ਨੂੰ ਖਰਾਬ ਨਾ ਕਰਿਓ, ਕਿਉਂਕਿ ਅਗਲੀ ਵਾਰ ਫਿਰ ਪ੍ਰੋਬਲਮ ਆਣੀ ਹੈ ਕਿ ਜੇ ਤੁਸੀਂ ਮਾਰਚ 'ਚ ਪਾਣੀ ਖਤਮ ਕਰ ਲਿਆ, ਤੁਹਾਡਾ ਮਾਰਚ ਦਾ ਮਹੀਨਾ, ਅਪ੍ਰੈਲ ਦਾ ਮਹੀਨਾ ਔਰ ਅੱਧਾ ਮਈ ਦਾ ਮਹੀਨਾ ਕੱਢਣਾ ਮੁਸ਼ਕਲ ਹੋ ਜਾਣਾ।
ਹੂੰ
ਤੇ ਇਹੀ ਗੱਲ ਸੀ ਜਿਹੜੀ ਇਸੀ ਗੱਲ ਦੇ ਨਸੀਹਤ ਦਿੱਤੀ ਗਈ ਸੀ। ਪਰ ਹਰਿਆਣਾ ਕਹਿੰਦਾ ਸੀਗਾ ਕਿ ਸਾਨੂੰ ਪਹਿਲਾਂ ਵੀ ਪਾਣੀ ਮਿਲਦਾ ਰਿਹਾ। ਉਹ ਕਹਿੰਦੇ ਪਹਿਲਾਂ ਪਾਣੀ ਮਿਲਦਾ ਰਿਹਾ, ਪਹਿਲਾਂ ਪੰਜਾਬ 'ਚ ਅਸੀਂ ਜਿਹੜਾ ਹੈਗਾ ਨਹਿਰੀ ਪਾਣੀ ਖੇਤਾਂ ਵਾਸਤੇ ਇਸਤੇਮਾਲ ਨਹੀਂ ਕਰਦੇ ਸੀ। ਇਸ ਵਾਰ ਅਸੀਂ ਜਿਹੜਾ ਹੈਗਾ ਮਤਲਬ ਕਿ ਹੰਡਰਡ ਪਰਸੈਂਟ ਦੀ ਪਾਣੀ ਜਿਹੜਾ ਹੈਗਾ ਨਹਿਰੀ ਖੇਤਾਂ ਵਿੱਚ ਵਰਤਣ ਦੀ ਪੂਰੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ ਤੇ ਸਭ ਕੁਝ ਜਿਹੜੇ ਨੇ ਨਾਲੇ ਖਾਲੇ ਜਿਹੜੇ ਨੇ ਪਾਈਪਾਂ ਪਾ ਦਿੱਤੀਆਂ ਗਈਆਂ ਨੇ ਤੇ ਅਸੀਂ ਆਪਣਾ ਸੌ ਪਰਸੈਂਟ ਪਾਣੀ ਜੋ ਸਾਨੂੰ ਪਾਣੀ ਐਲੋਕੇਟ ਹੁੰਦਾ ਹੈਗਾ ਅਸੀਂ ਉਹਦਾ ਸੌ ਪਰਸੈਂਟ ਇਸ ਵਾਰ ਯੂਜ਼ ਕਰਾਂਗੇ।
ਤੇ ਇਸ ਕਰਕੇ ਹੀ ਜਿਹੜਾ ਪੰਜਾਬ ਨੂੰ ਇੱਕ ਦਸ ਹਜ਼ਾਰ ਸੱਤ ਸੌ ਕਿਊਸਕ ਪਾਣੀ ਮੰਗਿਆ ਗਿਆ ਹੈਗਾ ਇਹਨਾਂ ਦਿਨਾਂ ਦੇ ਵਿੱਚ ਵੀ, ਜਿਹੜਾ ਕਿ ਦਸ ਹਜ਼ਾਰ ਜਿਹੜਾ ਪਾਣੀ ਹੈਗਾ, ਕਿਊਸਕ ਪਾਣੀ ਹੈਗਾ, ਉਹ ਆਪਾਂ ਨੂੰ ਭਾਖੜਾ ਡੈਮ ਤੋਂ ਮਿਲਣਾ, ਸੱਤ ਹਜ਼ਾਰ ਕਿਊਸਕ ਜਿਹੜਾ ਪਾਣੀ ਹੈਗਾ ਉਹ ਸਾਨੂੰ ਜਿਹੜਾ ਹੈਗਾ ਹਰੀਕੇ ਤੋਂ ਮਿਲਣਾ ਹੈਗਾ, ਤੇ ਇਹ ਪੰਜਾਬ ਦੀ ਐਲੋਕੇਸ਼ਨ ਹੈਗੀ ਆ। ਪਰ ਦੂਜੀ ਗੱਲ ਇਹ ਹੈਗੀ ਹੈ ਕਿ ਪੂਰੇ ਜਿੱਕਣਾ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਇਕੱਠੀਆਂ ਨੇ ਕਿ ਪੰਜਾਬ ਦਾ ਪਾਣੀ ਹੈ, ਦੂਜੇ ਪਾਸੇ ਹਰਿਆਣਾ 'ਚ ਇਕੱਠੀਆਂ ਨੇ ਸਾਨੂੰ ਪਾਣੀ ਮਿਲਣਾ ਚਾਹੀਦਾ ਹੈਗਾ, ਤੇ ਉਸ ਨੂੰ ਲੈ ਕੇ ਰਾਜਨੀਤੀ ਦੋਨਾਂ ਪਾਸੇ ਚੱਲ ਰਹੀ ਹੈਗੀ। ਕੱਲ੍ਹ ਵੀ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਸੀਗੇ ਹਰਿਆਣਾ ਦੇ ਲੀਡਰ ਜਿਹੜੇ ਜੇਜੇਪੀ ਦੇ, ਉਹਨਾਂ ਨੇ ਕਿਹਾ ਕਿ ਪਾਣੀ ਦੇ ਦਿਓ, ਜੇ ਪਾਣੀ ਨਾ ਦਿੱਤਾ ਤਾਂ ਅਸੀਂ ਟੇਢ ਜਿਹੜੇ ਪੰਜਾਬ ਹਰਿਆਣਾ ਦੇ ਲੋਕ ਨੇ ਟੇਢੀ ਉਂਗਲੀ ਕਰਕੇ ਪਾਣੀ ਲੈਣਗੇ। ਤੇ ਉਹਦਾ ਜਵਾਬ ਜਿਹੜੇ ਬਰਿੰਦਰ ਗੋਇਲ ਨੇ ਸਾਡੇ ਜਿਹੜੇ ਜਲ ਸਰੋਤ ਮੰਤਰੀ, ਉਹਨਾਂ ਨੇ ਕਿਹਾ ਵੀ ਕੋਈ ਵੀ ਚੀਜ਼ ਉਂਗਲੀ ਟੇਢੀ ਕਰਕੇ ਨਹੀਂ ਮਿਲਦੀ, ਕਿਉਂਕਿ ਇਹ ਆਪਾਂ ਕਹੀਏ ਫੈਡਰਲ ਢਾਂਚਾ ਹੈਗਾ ਆ, ਇੱਥੇ ਹਰ ਇੱਕ ਚੀਜ਼ ਕਾਨੂੰਨ ਨਾਲ ਚੱਲਦੀ ਹੈ।
ਜੀ। ਹੂੰ
ਜੋ ਤੁਹਾਨੂੰ ਕਾਨੂੰਨ ਬਣਿਆ, ਜੋ ਤੁਹਾਨੂੰ ਐਲੋਕੇਟ ਹੋਈ ਹੈ ਉਹ ਲਓ। ਤੁਸੀਂ ਸਾਡੇ ਅਧਿਕਾਰ ਨੂੰ ਬਦਲ ਕੇ ਸਾਡੀ ਅਧਿਕਾਰ ਦੀ ਬਾਹਾਂ ਮਰੋੜ ਕੇ ਜਾਂ ਸਾਡੇ ਧੌਣ ਦੇ ਉੱਪਰ ਗੋਡੇ ਰੱਖ ਕੇ ਪਾਣੀ ਮੰਗੋਗੇ, ਬਿਲਕੁਲ ਨਹੀਂ ਮਿਲੂਗਾ। ਟੇਢੀ ਉਂਗਲੀ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈ। ਉਹਨਾਂ ਨੇ ਇਹ ਗੱਲ ਨੂੰ ਸਪਸ਼ਟ ਕੀਤਾ ਕਿ ਪਾਣੀ ਜਿਹੜਾ ਹੈਗਾ ਆ ਆਪਣੇ ਹਿੱਸੇ ਦਾ ਪਾਣੀ ਆ, ਹਰ ਇੱਕ ਨੂੰ ਅਲਾਟ ਹੈ, ਆਪਾਂ ਉਸ ਨੂੰ ਸੰਜਮ ਨਾਲ ਵਰਤੀਏ ਤੇ ਉਹਦੇ ਅੰਦਰ ਰਹਿ ਕੇ ਹੀ ਆਪਣੇ ਸਟੇਟ ਨੂੰ ਪਾਣੀ ਦਈਏ। ਜੀ
ਹਰਿਆਣਾ ਨੂੰ ਉਸਦੀ ਡਿਮਾਂਡ ਦੇ ਮੁਤਾਬਿਕ ਦਸ ਹਜ਼ਾਰ ਤਿੰਨ ਸੌ ਕਿਊਸਿਕ ਪਾਣੀ ਮਿਲ ਰਿਹਾ ਹੈ। ਤਾਂ ਪਹਿਲਾਂ B B M B ਦੇ ਇਸ ਫੈਸਲੇ ਦਾ ਵਿਰੋਧ ਵੀ ਪੰਜਾਬ ਵਾਲੇ ਪਾਸਿਓਂ ਕੀਤਾ ਗਿਆ ਸੀ। ਹੁਣ ਇਸ ਤਰ੍ਹਾਂ ਦਾ ਕੋਈ ਵਿਰੋਧ ਹੈ ਜਾਂ ਬਿਲਕੁਲ ਸਥਿਤੀ ਜੋ ਹੈ ਨਾਰਮਲ ਹੈ?
ਨਹੀਂ ਦੇਖੋ, ਜਿਹੜੀ ਪੰਦਰਾਂ ਤਰੀਕ ਦੀ ਟੈਕਨੀਕਲ ਕਮੇਟੀ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਇਹ ਡਿਮਾਂਡ ਆਈ ਹੈ ਕਿ ਸਾਨੂੰ ਦਸ ਹਜ਼ਾਰ ਤਿੰਨ ਸੌ ਕਿਊਸਕ ਪਾਣੀ ਚਾਹੀਦਾ ਹੈਗਾ, ਜਿਹਨੂੰ ਪੰਜਾਬ ਨੇ ਬਿਲਕੁਲ ਖਾਰਜ ਕਰਤਾ। ਉਹਨਾਂ ਨੇ ਕਿਹਾ ਕਿ ਤੁਸੀਂ ਪਿਛਲੇ ਸਾਲ ਅਗਸਤ ਦੇ ਵਿੱਚ ਤੁਸੀਂ ਸਾਨੂੰ ਜਿਹੜੀ ਡਿਮਾਂਡ ਭੇਜੀ ਸੀ ਕਿ ਇਸ ਮਹੀਨੇ ਦੀ, ਉਹ ਹੈਗੀ ਆ ਨੌ ਨੌ ਪਚਾਨਵੇਂ ਸੌ ਪੱਚੀ ਕਿਊਸਕ ਦੀ, ਤੇ ਉਸ ਤੋਂ ਬਾਅਦ ਜਿੰਨੇ ਮੀਟਿੰਗਾਂ ਤੁਸੀਂ ਉਸ ਵੀ ਪਚਾਨਵੇਂ ਪੱਚੀ ਕਿਊਸਕ ਦੀ ਗੱਲ ਕੀਤੀ ਹੈਗੀ ਆ। ਅਸੀਂ ਤੁਹਾਨੂੰ ਪਚਾਨਵੇਂ ਸੌ ਪੱਚੀ ਕਿਊਸਕ ਪਾਣੀ ਦੇਵਾਂਗੇ, ਪਾਣੀ ਛੱਡਾਂਗੇ। ਹਰ ਇੱਕ ਪਾਣੀ ਦਾ ਹਿਸਾਬ ਕਿਤਾਬ ਹੈਗਾ ਕਿ ਕਿੱਥੋਂ ਪਾਣੀ ਛੱਡਿਆ ਜਾਣਾ, ਕਿੰਨਾ ਪਾਣੀ ਜਾਣਾ ਹੈਗਾ ਤੇ ਕਿੰਨਾ ਕਿੱਥੇ ਜਾਂਦਾ ਹੈਗਾ। ਇਸ ਕਰਕੇ ਜਿਹੜੀ ਸਰਕਾਰ ਹੈਗੀ ਹੈ ਪੰਜਾਬ ਸਰਕਾਰ, ਉਹ ਅੱਜ ਵੀ ਪਚਾਨਵੇਂ ਸੌ ਪੱਚੀ ਕਿਊਸਕ ਪਾਣੀ ਹੀ ਛੱਡ ਰਹੀ ਹੈ, ਦਸ ਹਜ਼ਾਰ ਤਿੰਨ ਸੌ ਪਾਣੀ ਨਹੀਂ ਛੱਡਿਆ ਜਾਵੇਗਾ। ਆਪਾਂ ਕਹੀਏ ਜਿਹੜਾ ਜਿਹੜਾ ਫਾਲਤੂ ਦਾ ਜਿਹੜਾ ਪੈਂਤੀ ਸੌ ਕਿਊਸਕ ਜਿਹੜਾ ਮੰਗਦੇ ਹੈਗੇ ਨੇ, ਉਹ ਉਹਨਾਂ ਨੂੰ ਫਾਲਤੂ ਨਹੀਂ ਮਿਲਣਾ, ਪਚਾਨਵੇਂ ਸੌ ਪੱਚੀ ਹੀ ਮਿਲਣਾ ਹੈਗਾ, ਦਸ ਹਜ਼ਾਰ ਤਿੰਨ ਸੌ ਨਹੀਂ ਮਿਲਣਾ ਹੈਗਾ। ਜੀ
ਜੀ ਜੀ ਇਕੱਤੀ ਮਈ ਨੂੰ ਵੀ ਬੈਠਕ ਸੱਦੀ ਗਈ ਹੈ।
ਹਾਂ ਬਿਲਕੁਲ, ਟੈਕਨੀਕਲ ਕਮੇਟੀ ਦੀ ਮੀਟਿੰਗ ਹੈ, ਉਹ ਇਕੱਤੀ ਮਈ ਨੂੰ ਵੀ ਹੋ ਸਕਦੀ ਹੈ ਜਾਂ ਮਈ ਜੂਨ ਦੇ ਪਹਿਲੇ ਹਫ਼ਤੇ ਵੀ ਕਿਤੇ ਨਾ ਕਿਤੇ ਕਰ ਸਕਦੇ ਹਾਂ, ਕਿਉਂਕਿ ਜੇ ਨਹੀਂ ਮੀਟਿੰਗ ਲੇਟ ਹੁੰਦੀ ਹੈ ਤਾਂ ਉਹੀ ਜਿਹੜਾ ਸ਼ਡਿਊਲ ਹੁੰਦਾ ਉਸੇ ਨੂੰ ਅੱਗੇ ਵਧਾਇਆ ਜਾਂਦਾ ਜਿੰਨਾ ਪਾਣੀ ਇੱਕ ਵਾਰੀ ਅਲਾਟ ਹੁੰਦਾ ਹੈਗਾ। ਤੇ ਟੈਕਨੀਕਲ ਕਮੇਟੀ ਦੀਆਂ ਮੀਟਿੰਗਾਂ ਤਾਂ ਇਸ ਗੱਲ ਦੇ ਉੱਪਰ ਡਿਪੈਂਡ ਕਰਦੀਆਂ ਨੇ ਕਿ ਪਾਣੀ ਕਿੱਥੇ ਕਿੱਥੇ ਕਿੰਨਾ ਹੈਗਾ ਆ, ਕਿਹੜੇ ਡੈਮ 'ਚ ਕਿੰਨਾ ਪਾਣੀ। ਤੁਹਾਨੂੰ ਦੱਸਿਆ ਕਿ ਹਰ ਇੱਕ ਡੈਮ, ਚਾਹੇ ਭਾਖੜਾ ਡੈਮ ਆ ਉਹ ਵੀ ਡਾਊਨ ਹੈ, ਤੇ ਆਪਾਂ ਕਹੀਏ ਪੌਂਗ ਡੈਮ ਉਹ ਵੀ ਡਾਊਨ ਆ, ਰਣਜੀਤ ਸਾਗਰ ਡੈਮ ਉਹ ਵੀ ਡਾਊਨ ਹੈਗਾ ਆ, ਸਭ ਕਿਤੇ ਵੀ ਪਾਣੀ ਨਹੀਂ ਹੈਗਾ, ਹਾਲੇ ਤੱਕ ਕਿਤੇ ਬਰਸਾਤ ਨਹੀਂ ਹੋਈ, ਨਾ ਉੱਪਰੋਂ ਪਾਣੀ ਕਿਤੋਂ ਆਇਆ ਹੈਗਾ। ਤੇ ਉਹ ਪਾਣੀ ਨੂੰ ਜਿਹੜੀ ਟੈਕਨੀਕਲ ਕਮੇਟੀ ਉਹ ਪਾਣੀ ਦੇਖਦੇ ਵੀ ਕਿੱਥੇ ਕਿੰਨਾ ਹੈਗਾ, ਉਸ ਹਿਸਾਬ ਨਾਲ ਜਿਹੜੀ ਹੈਗੀ ਹੈ ਡਿਮਾਂਡ ਜਿਹੜੀ ਹੈਗੀ ਆ ਉਹਨੂੰ ਜਿਹੜਾ ਘਟਾਇਆ ਵਧਾਇਆ ਜਾ ਸਕਦਾ ਹੁੰਦਾ। ਪਰ ਜੇ ਪਾਣੀ ਸੇਮ ਹੋਵੇ, ਜੋ ਡਿਮਾਂਡ ਆਈ ਹੁੰਦੀ ਹੈ ਉਸੇ ਨੂੰ ਅੱਗੇ ਵਧਾਇਆ ਜਾਂਦਾ ਹੈਗਾ, ਕਿਉਂਕਿ ਹਰ ਇੱਕ ਸਟੇਟ ਨੂੰ ਪਤਾ ਹੈ ਕਿ ਸਾਨੂੰ ਅਪ੍ਰੈਲ 'ਚ ਇੰਨਾ ਚਾਹੀਦਾ, ਮਈ 'ਚ ਇੰਨਾ ਚਾਹੀਦਾ, ਜੂਨ 'ਚ ਇੰਨਾ ਚਾਹੀਦਾ, ਜੁਲਾਈ 'ਚ ਇੰਨਾ ਚਾਹੀਦਾ, ਅਗਸਤ 'ਚ ਇੰਨਾ ਚਾਹੀਦਾ ਹੈਗਾ। ਫਿਰ ਅਗਸਤ ਤੋਂ ਬਾਅਦ ਤਾਂ ਪਾਣੀ ਚਾਹੀਦਾ ਹੀ ਨਹੀਂ, ਅਗਸਤ ਤੋਂ ਬਾਅਦ ਤਾਂ ਡੈਮ ਭਰਦੇ ਨੇ, ਹਰ ਕੋਈ ਕਹਿੰਦਾ ਪਾਣੀ ਅੱਡ ਅੱਗੇ ਕਰ ਦਿਓ, ਹੜ੍ਹ ਆ ਜਾਂਦੇ ਆ ਕਈ ਜਗ੍ਹਾ ਦੇ ਉੱਪਰ, ਕਿਉਂਕਿ ਉੱਪਰ ਵੀ ਪਾਣੀ ਛੱਡਿਆ ਜਾਂਦਾ ਜਾਂਦਾ ਹੈਗਾ, ਨਦੀਆਂ ਨਾਲ ਜੋ ਵੀ ਪਾਣੀ ਆ ਜਾਂਦਾ, ਜਿਹੜੀਆਂ ਹੋਰ ਖਾਲਾਂ ਹੁੰਦੀਆਂ ਉੱਥੇ ਵੀ ਪਾਣੀ ਆ ਜਾਂਦਾ ਹੈਗਾ, ਤੇ ਇਸ ਕਰਕੇ ਉਹ ਪਾਣੀ ਨੂੰ ਛੱਡਿਆ ਜਾਂਦਾ ਹੈਗਾ। ਤੇ ਜੂਨ ਜੁਲਾਈ ਤੱਕ ਜਿਹੜਾ ਜੁਲਾਈ ਦੇ ਅੰਤ ਤੱਕ ਹੀ ਜਿਹੜਾ ਪਾਣੀ ਜ਼ਿਆਦਾ ਚਾਹੀਦਾ ਹੁੰਦਾ ਹੈਗਾ, ਜੂਨ ਦੇ ਮਹੀਨੇ ਤੱਕ ਜ਼ਿਆਦਾ ਚਾਹੀਦਾ ਹੁੰਦਾ, ਉਸ ਤੋਂ ਬਾਅਦ ਪਾਣੀ ਦਾ ਡੈਮਾਂ 'ਚ ਰਹਿੰਦਾ ਹੈਗਾ। ਫਿਰ ਪੀਣ ਦੀ ਗੱਲ ਹੈ, ਖੇਤੀ ਵਾਸਤੇ ਪਾਣੀ ਮਾੜੀ ਮੋਟਾ ਪਾਣੀ ਹੈ ਜਾਂ ਫੈਕਟਰੀਆਂ ਵਾਸਤੇ ਪਾਣੀ ਹੈਗਾ, ਇਹਦੇ ਵਾਸਤੇ ਪਾਣੀ ਜ਼ਰੂਰਤ ਹੁੰਦੀ ਹੈ। ਪਰ ਜੇ ਆਪਾਂ ਗੱਲ ਕਰੀਏ ਕਿ ਅੱਜ ਦੀ ਤਰੀਕ ਦੇ ਪਚਾਨਵੇਂ ਸੌ ਪੱਚੀ ਕਿਊਸਕ ਪਾਣੀ ਜਿਹੜਾ ਇਹ ਛੱਡਣ ਦੀ ਗੱਲ ਹੈ, ਇੱਕ ਸੌ ਇੱਕ ਪਰਸੈਂਟ ਜਿਹੜੀ ਹੈ ਗਵਰਿੰਦਰ ਗੋਇਲ ਨੇ ਕੀਤੀ ਕਿ ਅਸੀਂ ਇਸ ਤੋਂ ਜ਼ਿਆਦਾ ਪਾਣੀ ਨਹੀਂ ਦੇਵਾਂਗੇ। ਪਚਾਨਵੇਂ ਸੌ ਪੱਚੀ ਕਿਊਸਕ ਪਾਣੀ ਹਰਿਆਣਾ ਨੂੰ ਅੱਜ ਛੱਡ ਦਿੱਤਾ ਜਾਊਗਾ। ਪਰ ਇਹ ਵੀ ਗੱਲ ਕਹੀ ਹੈ ਕਿ ਜੋ ਸਾਡਾ ਚਾਰ ਹਜ਼ਾਰ ਕਿਊਸਕ ਪਾਣੀ ਤੁਸੀਂ ਪਿਛਲੇ ਪੱਚੀ ਦਿਨਾਂ ਤੋਂ ਲੈ ਰਹੇ ਹਾਂ, ਅਸੀਂ ਉਹ ਵੀ ਵਾਪਸ ਲਵਾਂਗੇ ਜੀ।
ਹੂੰ ਅੱਛਾ, ਪੌਂਗ ਡੈਮ ਦੀ ਤੀਸਰੀ ਸੁਰੰਗ ਦੀ ਮੁਰੰਮਤ ਦਾ ਫੈਸਲਾ bbmb ਨੇ ਫਿਲਹਾਲ ਟਾਲਿਆ ਹੋਇਆ ਹੈ। ਕੀ ਲੱਗਦਾ ਹੈ ਕਿ ਅਗਲੀ ਜਿਹੜੀ ਮੀਟਿੰਗ ਹੋਏਗੀ, ਚਾਹੇ ਉਹ ਜੂਨ ਮਹੀਨੇ ਦੇ ਪਹਿਲੇ ਹਫਤੇ ਦੇ ਵਿੱਚ ਹੁੰਦੀ ਹੈ ਜਾਂ ਫਿਰ ਇਕੱਤੀ ਮਈ ਨੂੰ ਹੁੰਦੀ ਹੈ, ਇਸ ਨੂੰ ਲੈ ਕੇ ਵੀ ਵਿਚਾਰ ਕੀਤਾ ਜਾ ਸਕਦਾ ਹੈ?
ਦੇਖੋ, bbmb ਜਿਹੜਾ ਹੈਗਾ ਉਹ ਬਿਲਕੁਲ ਜਿਹੜਾ ਭਾਖੜਾ ਭਾਖੜਾ ਬਿਲਾਸ ਮੈਨੇਜਮੈਂਟ ਬੋਰਡ ਹੈਗਾ ਆ, ਤਾਂ ਉਹਨੇ ਸਾਰਾ ਕੰਮ ਦੇਖਣਾ ਹੁੰਦਾ ਹੈਗਾ। ਉਹ ਦੇਖਦਾ, ਉਹਨਾਂ ਦਾ ਕੰਮ ਹੀ ਇਹੀ ਹੈਗਾ ਇਹਦੀ ਮੇਨਟੇਨੈਂਸ ਕਰਨਾ, ਇਹਦੀ ਜਿਹੜੀ ਹੈਗੀ ਰੱਖ ਰਖਾਵ ਕਰਨਾ, ਆਪਾਂ ਕਹਿੰਦੇ ਇਹਨੂੰ ਦੇਖਣਾ ਕਿਤੇ ਕਿਤੇ ਕੋਈ ਮੁਸ਼ਕਲ ਤਾਂ ਨਹੀਂ ਹੈਗੀ ਹੈ, ਕਿਤੇ ਕੋਈ ਟੁੱਟ ਤਾਂ ਨਹੀਂ ਹੈਗਾ। ਤੇ ਉਸ ਦੇ ਨਾਲ ਨਾਲ ਹੈਗਾ ਜਿਹੜੀ ਪਾਣੀ ਨੂੰ ਛੱਡਣਾ, ਜਿਹੜੀ ਵੰਡ ਹੈ ਉਹ ਵੀ ਟੈਕਨੀਕਲ ਕਮੇਟੀ ਕਰਦੀ ਹੈ ਤੇ ਬਾਕੀ ਸਾਰੇ ਕੰਮ ਵੀ ਟੈਕਨੀਕਲ ਕਮੇਟੀ ਕਰਦੀ ਹੈ। ਪਰ ਇਸ ਨੂੰ ਲੈ ਕੇ ਤੁਸੀਂ ਗੱਲ ਕਹੀ ਹੈ, ਉਹ ਜਿਹੜੀ ਮੁਰੰਮਤ ਦਾ ਕੰਮ ਹੈ ਹਲੇ ਟਾਲ ਦਿੱਤਾ ਗਿਆ, ਹਲੇ ਟਾ ਮੁਰੰਮਤ ਨਹੀਂ ਹੋਵੇਗੀ ਕਿ ਜਦੋਂ ਪਾਣੀ ਦੇ ਆਉਣ ਤੋਂ ਬਾਅਦ ਜਦੋਂ ਅਗਲੇ ਮਹੀਨੇ ਆਣਗੇ, ਜਦੋਂ ਉਸ ਤੋਂ ਬਾਅਦ ਮੁਰੰਮਤ ਦਾ ਜਿਹੜਾ ਕੰਮ ਹੋ ਸਕਦਾ ਹੈਗਾ। ਪਰ ਇਹ ਗੱਲ ਸਾਫ਼ ਸੀਗੀ ਕਿ ਇਸ ਮੀਟਿੰਗ 'ਚ ਹੈਗਾ ਕਿ ਪਾਣੀ ਜਿਹੜਾ ਹੈਗਾ ਉਹ ਸਭ ਨੂੰ ਦਿੱਤਾ ਜਾਵੇ, ਜੋ ਮੁਰੰਮਤ ਦੇ ਕੰਮ ਨੇ ਜ਼ਰੂਰੀ ਨੇ, ਕਿਉਂਕਿ ਨਹਿਰ ਦੀ ਗੱਲ ਕਰਦੇ ਹਾਂ ਆਪਾਂ ਭਾਖੜਾ ਮੇਨ ਲਾਈਨ ਦੇ, ਉੱਥੇ ਵੀ ਜਿਹੜਾ ਹੈਗਾ ਉਹਦੀ ਕਪੈਸਿਟੀ ਵੀ ਘੱਟ ਹੈ ਤੇ ਉੱਥੇ ਵੀ ਪਾਣੀ ਜ਼ਿਆਦਾ ਛੱਡਣ ਤੋਂ ਮਨਾਹੀ ਕੀਤੀ ਗਈ ਕਿ ਜੇ ਛੱਡਾਂਗੇ ਨਹਿਰ ਟੁੱਟ ਸਕਦੀ ਹੈਗੀ ਜੀ।
ਜੀ ਜੀ ਠੀਕ ਹੈ ਮਨੋਜ ਜੀ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।